ਇੱਕ ਤਾਂ ਇਹਨੂੰ ਨਹੀਂ ਚੈਨ ਹੈਗੀ। ਹਾਂਜੀ ਹਾਂਜੀ, ਆ ਗਿਆ ਜੀ, ਆ ਗਿਆ। ਹਾਂਜੀ ਹਾਂ, ਉੱਠ ਗਿਆ ਜੀ, ਆ ਗਿਆ। ਇੱਕ ਤਾਂ ਯਾਰ ਇਹਨੂੰ ਚੈਨ ਨਹੀਂ ਹੈਗੀ, ਇਹ ਵੀ ਨਹੀਂ ਦੇਖਦਾ ਹੈਗਾ ਕਿ ਬੰਦਾ ਰਾਤ ਨੂੰ ਲੇਟ ਆਇਆ। ਚੱਲ ਮਨਾ, ਜਾਣਾ ਤਾਂ ਪੈਣਾ ਹੀ ਆ। ਹੋ ਖੜਾ।
ਉੱਠ ਗਿਆ? ਥੋੜੀ ਦੇਰ ਹੋਰ ਸੋ ਲੈਣਾ ਸੀ, ਹਜੇ ਵੀ ਕੀ ਲੋੜ ਸੀ?
ਉਹ ਰਾਤ ਗੱਡੀ ਲੈ ਕੇ ਲੇਟ ਆਇਆ ਜੀ।
ਪੀ ਲਈ ਹੋਣੀ ਤੂੰ ਰਾਤ ਨੂੰ।
ਤੁਹਾਨੂੰ ਪਤਾ ਤਾਂ ਹੈਗਾ ਜੀ ਮੈਂ ਕਿੱਥੇ ਪੀਣਾ।
ਅੱਛਾ, ਉਹ ਮੈਨੂੰ ਸਭ ਪਤਾ ਤੇਰੇ ਵਰਗਿਆਂ ਦਾ, ਠੀਕ ਆ ਨਾ?
ਉਹ ਮੈਂ ਇੱਕ ਗੱਲ ਕਰਨੀ ਸੀ ਜੀ।
ਕੋਈ ਚੱਜ ਦੀ ਕਰੀ, ਦੱਸ ਕੀ ਕੰਮ ਆ?
ਉਹ ਤੁਹਾਨੂੰ ਪਤਾ ਹੀ ਹੈ ਜੀ, ਘਰ ਦੀ ਰਿਪੇਅਰ ਕਰਾਉਣ ਵਾਲੀ ਹੋਈ ਵੀ ਆ, ਬਾਲੇ ਵੀ ਗਿਰਨ ਵਾਲੇ ਹੋ ਰਹੇ ਨੇ, ਤੇ ਮੈਂ ਕਹਿੰਦਾ ਸੀ ਵੀ ਨਾਲੇ ਮੇਰੀ ਤਨਖਾਹ ਦੇ ਦਿੰਦੇ ਤੇ ਥੋੜ੍ਹਾ ਜਿਹਾ ਐਡਵਾਂਸ ਵੀ ਦੇ ਦਿੰਦੇ ਜੀ ਮੈਨੂੰ।
ਤਨਖਾਹ ਤੈਨੂੰ ਚਾਹੀਦੀ ਆ, ਤੈਨੂੰ ਐ ਨਹੀਂ ਪਤਾ ਕੱਲ ਕਿੰਨਾ ਨੁਕਸਾਨ ਤੂੰ ਕਰਿਆ ਮੇਰਾ? ਉਹਦਾ ਨਹੀਂ ਤੈਨੂੰ ਪਤਾ, ਉਹਦਾ ਕੀ ਕਰਾਂ? ਐ ਨਹੀਂ ਮਿਲਦੀ। ਹੈਲੋ, ਹਾਂਜੀ ਹਾਂਜੀ, ਦੋ ਲੱਖ ਆ ਗਿਆ ਤੁਹਾਡਾ। ਹਾਂਜੀ, ਪੰਜਾਹ ਹਜ਼ਾਰ ਰਹਿ ਗਿਆ। ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਮੇਰਾ ਕੀ ਕਸੂਰ ਆ ਜੀ? ਇੰਨਾ ਕੁ ਤਾਂ ਹੁੰਦੀ ਰਹਿੰਦਾ ਜੀ।
ਉਹ ਤੇਰਾ ਹੀ ਕਸੂਰ ਆ, ਹੋਰ ਕਿਹਦਾ ਕਸੂਰ ਆ? ਥੋੜਾ ਆਰਾਮ ਨਾਲ ਆ ਜਾਂਦਾ, ਆਇਆ ਵੀ ਤੂੰ ਲੇਟ ਆ, ਉੱਤੋਂ ਨੁਕਸਾਨ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਰ ਦਿੰਦਾ, ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗਦੀ।
ਮੈਂ ਕਹਿੰਦਾ ਸੀ ਮੇਰੀ ਤਨਖਾਹ ਹੀ ਦੇ ਦਿੰਦੇ ਜੀ, ਮੈਂ ਖਰਚਾ ਭੇਜ ਦਿੰਦਾ ਘਰੇ।
ਉਹ ਫੇਰ ਕਰਾਂਗੇ, ਕੋਈ ਨਹੀਂ ਪੇਮੈਂਟ ਤੈਨੂੰ ਹੁਣ, ਤੂੰ ਜਾ ਹੁਣ ਗੇੜਾ ਲਾ ਕੇ ਆ।
ਚਲੋ ਠੀਕ ਹੈ ਜੀ।
ਓਕੇ।
ਬਲਵਿੰਦਰ, ਉਹ ਆ ਰਹੀ ਹੈ ਗੱਡੀ, ਰੋਕ।
ਠੀਕ ਹੈ ਜੀ। ਆ ਲੈ, ਹੁਣ ਇਹਨਾਂ ਦੀ ਰਹਿ ਗਈ ਦੀ ਕਸਰ।
ਉਹ ਬਾਈ, ਜੇ ਸੜਕਾਂ ਤੇ ਚੱਲਣਾ ਨਾ ਤਾਂ ਇਹਨਾਂ ਨਾਲ ਤਾਂ ਮੱਥਾ ਲਾਉਣੀ ਪੈਣੀ।
ਓਏ ਉਹ ਦੇਖ ਕਿਵੇਂ ਆ ਰਹੇ ਨੇ ਦਵੱਲੀ, ਰੋਕ ਇਹਨਾਂ ਨੂੰ।
ਚੱਲ ਸਾਈਡ ਤੇ ਲਾਲਾ, ਦੇਖਦੇ ਆ ਕੀ ਕਹਿੰਦੇ ਨੇ।
ਕੀ ਕਹਿੰਦਾ ਹੁਣ ਇਹ?
ਕੋਈ ਨਾ ਕੋਈ ਨਾ, ਰੋਕ ਲਾ ਬਾਈ, ਜਾਈ ਚਲੋ, ਦੇਖਦੇ ਆ ਇਹਨਾਂ ਨੂੰ ਵੀ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਕਾਲ। ਲੈ ਕਾਗਜ਼ ਚੈੱਕ ਕਰਾਓ।
ਪੇਪਰ ਤਾਂ ਜਨਾਬ ਪੂਰੇ ਨੇ ਜੀ।
ਕੋਈ ਨਹੀਂ, ਤੂੰ ਲਿਆ ਦਿਖਾ ਤਾਂ ਸਹੀ।
ਲਿਆ ਬਈ ਕਾਗਜ਼ ਲਿਆ।
ਓਏ ਐਵੇਂ ਭੁੱਕੀ ਭੱਕੀ ਤੇ ਹੀ ਲੱਦੀ ਫਿਰਦੇ।
ਉਹ ਕਿੱਥੇ ਜਨਾਬ, ਡਰਾਈਵਰ ਬੰਦੇ ਆ ਜੀ ਇਸ ਤਾਂ।
ਕੀ ਭਰ ਕੇ ਲਿਆਇਓ?
ਭਰਨਾ ਨਹੀਂ ਹਲੇ, ਭਰਨੀ ਹੈ ਜੀ।
ਅੱਛਾ।
ਲਓ ਜੀ।
ਬਲਵਿੰਦਰ, ਆ ਕਰ ਚੈੱਕ ਓਏ।
ਠੀਕ ਹੈ ਜੀ। ਪੇਪਰ ਤਾਂ ਪੂਰੇ ਨੇ ਜਨਾਬ।
ਪੇਪਰ ਦਾ ਪੂਰੇ ਨੇ, ਚਲਾਨ ਤਾਂ ਇਹਨਾਂ ਦਾ ਕਟੂਗਾ ਹੀ। ਸਪੀਡ ਤਾਂ ਦੇਖ ਕਿੰਨੀ ਓਵਰ ਆ ਰਹੇ ਨੇ।
ਜਨਾਬ ਸਪੀਡ ਤਾਂ ਠੀਕ ਤੀ ਜੀ।
ਓ ਯਾਰ, ਹੁਣ ਤੂੰ ਦੱਸੇਂਗਾ ਸਾਨੂੰ ਵੀ ਕਿੰਨੇ ਦੀ ਸਪੀਡ ਦੀ? ਅਸੀਂ ਇੱਥੇ ਬੈਠੇ ਚੈੱਕ ਕਰ ਰਹੇ ਹਾਂ।
ਜਨਾਬ ਰਹਿਣ ਦੋ, ਪੂਰੀ ਕਰ ਲਓ ਜੀ।
ਹੱਥ ਬੰਨਦੇ ਆ ਜੀ।
ਚੱਲ ਅੱਗੇ ਤੋਂ ਧਿਆਨ ਰੱਖਿਓ, ਜਾਓ।
ਠੀਕ ਹੈ ਜਨਾਬ, ਆਹ ਪੇਪਰ ਫੜਾਇਓ ਜੀ।
ਚੱਲ ਬਚਾਓ ਰਹਿ ਗਿਆ ਯਾਰ।
ਹੋ ਰੱਬ ਨੇ ਬਚਾ ਲਏ ਬਾਈ। ਚੱਲ ਕੋਈ ਨਾ, ਮਾਰ ਗੇਰ ਗੱਡੀ ਦਾ, ਲੈ ਰੱਬ ਦਾ ਨਾਂ।
ਚੱਲ।
ਬਾਹਰ ਨਿਕਲ ਓਏ।
ਉਹ ਆ ਇਹਨਾਂ ਨੂੰ ਕੀ ਹੋ ਗਿਆ?
ਓਏ ਆ ਜਾ ਬਾਈ, ਥੱਲੇ ਆ ਜਾ, ਦੇਖਦੇ ਆ ਇਹਨਾਂ ਨੂੰ।
ਉਹ ਦਿਖਦਾ ਨਹੀਂ ਤੈਨੂੰ? ਚਲਾਉਣੀ ਨਹੀਂ ਆਉਂਦੀ ਹੈਗੀ ਗੱਡੀ, ਕਿਵੇਂ ਗੱਡੀ ਚਲਾ ਰਿਹਾ ਤੂੰ?
ਉਹ ਨਸ਼ੇ ਦਾ ਤੁਸੀਂ ਆਪ ਹੋ, ਖੜਿਆ ਤਾਂ ਤੁਹਾਤੋਂ ਜਾ ਨਹੀਂ ਰਿਹਾ, ਸਾਨੂੰ ਕੀ ਕਹਿੰਦੇ ਤੁਸੀਂ?
ਤੂੰ ਰੋਕੀ ਕਿਉਂ ਨਹੀਂ ਗੱਡੀ? ਤੁਸੀਂ ਮਾਰੀ ਸਾਡੀ ਗੱਡੀ 'ਚ ਗੱਡੀ।
ਉਹ ਪਹਿਲਾਂ ਆਪਣੀ ਹਾਲਤ ਦੇਖੋ।
ਉਹ ਤੁਸੀਂ ਐ ਨਹੀਂ ਮੰਨਦੇ, ਆਜੋ ਥਾਣੇ ਚੱਲਦੇ ਆ ਫਿਰ।
ਉਹ ਚੱਲ ਥਾਣੇ, ਹਾਲਤ ਹੈਗੀ ਤੁਹਾਡੀ ਥਾਣੇ ਜਾਣ ਵਾਲੀ? ਪਹਿਲਾਂ ਮੈਂ ਤੁਹਾਡੇ ਤੇ ਪਰਚਾ ਕਰਾਉਂਗਾ ਵੀ ਦਾਰੂ ਪੀ ਕੇ ਗੱਡੀ ਚਲਾਉਂਦੇ ਨੇ। ਚਲੋ ਥਾਣੇ।
ਕੋਈ ਨਹੀਂ, ਹੁਣ ਥਾਣੇ ਹੀ ਦੇਖਦੇ ਤੁਹਾਨੂੰ, ਆ ਜਾਓ।
ਉਹ ਜਾਨੀ ਰਹਿੰਦੇ ਆ ਤੁਹਾਡੇ ਵਰਗਿਆਂ ਨਾਲ ਨਾ ਰੋਜ਼ ਬਾਅਦ ਵਾਸਤਾ ਪੈਂਦਾ, ਦੇਖ ਲਾਂਗੇ ਥਾਣੇ ਵੀ।
ਅੱਛਾ, ਫਿਰ ਤਾਂ ਕੋਈ ਨਹੀਂ, ਤੁਹਾਡਾ ਨਵੇੜਾ ਉਰੀ ਕਰ ਦਿੰਨੇ ਆ। ਜਾ ਆਜੋ ਓਏ, ਦੇਖ ਲੈਨੇ ਆ।
ਉਹ ਬਾਈ ਆਏ ਨਹੀਂ ਮੰਨਦੇ ਸਾਲੇ ਇਹ, ਕਿਰਪਾਨ ਲਿਆ ਗੱਡੀ ਚੋਂ ਚੱਕ ਕੇ, ਪੂਰੀ ਦੱਸ ਇਹਨਾਂ ਨੂੰ।
ਖੜੇ ਹੁਣ ਇੱਕ ਮਿੰਟ।
ਖੜਾ ਖੜਾ ਰੁਕੋ ਹੁਣ
ਹੁਣ ਭੱਜਦੇ ਕਿਉਂ
ਸਾਲੇ ਸਲਾਰੂ ਜੇ, ਦੇਖਿਆ ਸਾਲੇ ਨਸ਼ੇੜੀ ਹੋਣਗੇ ਕੋਈ।
ਓਏ ਬਾਈ? ਇਹ ਐ ਨਹੀਂ ਲੋਟ ਆਉਂਦੇ, ਇਹਨਾਂ ਨਾਲ ਜਿੰਨਾ ਪਿਆਰ ਨਾਲ ਗੱਲ ਕਰੋਗੇ ਨਾ ਸਿਰ ਚੜਦੇ ਨੇ ਸਾਲੇ।
ਸਹੀ ਗੱਲ ਆ, ਚਲਾ ਚੱਲੀਏ।
ਚੱਲ
ਲੈ ਉਹ ਸੈਂਟੀ ਪਹੁੰਚ ਗਏ ਬਾਈ।
ਓ ਹੋਰ ਬਾਈ, ਚਲੋ
ਪਹਿਲਾਂ ਗੱਡੀ ਲਾ ਦੀ ਟਿਕਾਣੇ ਤੇ।
ਚੱਲ ਬਾਈ,
ਸੈਂਟੀ ਓਏ,
ਚੱਲ ਬਾਈ।
ਪਹਿਲਾਂ ਮਾਲਕ ਨਾਲ ਗੱਲ ਕਰਦੇ ਆ, ਮਾਲ ਮੂਲ ਤਾਰ ਦੂਗਾ, ਫਿਰ ਆਪਾਂ ਪੀਨੇ ਚਾਹ ਪਾਣੀ, ਨਾਲੇ ਨਹਾ ਧੋ ਲਵਾਂਗੇ।
ਹਾਂ ਠੀਕ ਆ ਬਾਈ, ਚੱਲ ਚੱਲ।
ਹੋਰ ਯਾਰ ਥੱਕ ਗਏ।
ਉਹ ਕਿੱਥੇ ਮਰ ਗਏ ਓਏ ਅੱਜ ਇਹ? ਸਵੇਰ ਦੀ ਲੇਬਰ ਬੈਠੀ ਦੋ ਵਾਰੀ ਖਾ ਗਈ ਫਰੀਦਾ, ਪਤਾ ਨਹੀਂ ਕਦੋਂ ਆਉਣਗੇ ਗੱਡੀ ਲੈ ਕੇ ਸਾਲੇ। ਫੋਨ ਕਰਾਂ।
ਸਤਿ ਸ਼੍ਰੀ ਅਕਾਲ ਜਨਾਬ।
ਓਏ ਆ ਗਈ ਜਾਗ, ਓਏ ਇੰਨੀ ਲੇਟ ਹੋ ਗਏ ਓਏ?
ਉਹ ਐਕਸੀਡੈਂਟ ਹੋ ਗਿਆ ਸੀ ਜੀ ਰਸਤੇ 'ਚ।
ਨਾ ਸਵੇਰ ਦੀ ਲੇਬਰ ਵਿਹਲੀ ਬੈਠੀ ਆ ਹੈ, ਹੁਣ ਦੱਸੋ ਮੈਂ ਕੀ ਕਰਾਂ?
ਉਹ ਪਹਿਲਾਂ ਸਾਨੂੰ ਪੁਲਿਸ ਵਾਲਿਆਂ ਨੇ ਘੇਰ ਲਿਆ ਜੀ, ਫਿਰ ਸਾਡਾ ਐਕਸੀਡੈਂਟ ਹੋ ਗਿਆ, ਤਾਂ ਇੰਨਾ ਟਾਈਮ ਖਰਾਬ ਹੋ ਗਿਆ ਜੀ ਸਾਡਾ।
ਉਹ ਰਹਿਣ ਦੋ ਓਏ, ਰਹਿਣ ਦੋ, ਡਰਾਈਵਰਾਂ ਕੋਲੇ ਬਹਾਨੇ ਪਹਿਲਾਂ ਹੀ ਤਿਆਰ ਰਹਿੰਦੇ ਨੇ। ਨਾ ਮੇਰਾ ਇੰਨਾ ਨੁਕਸਾਨ ਹੋ ਗਿਆ, ਹੁਣ ਕਿਵੇਂ ਕਰੀਏ?
ਅਸੀਂ ਕਿੱਥੋਂ ਭਰ ਦਾਂਗੇ ਜੀ, ਅਸੀਂ ਤਾਂ ਗਰੀਬ ਆਦਮੀ ਹੈ ਜੀ।
ਨਾ ਤੇਰੇ ਮਾਲਕ ਨਾਲ ਗੱਲ ਕਰਾ ਓਏ।
ਕਰਾਨਾ ਜੀ। ਹੈਲੋ, ਆ ਗੱਲ ਕਰੋ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਆ ਬੰਦੇ ਤੁਹਾਡੇ ਹੁਣ ਆਏ ਨੇ ਜੀ ਲੇਟ ਇੰਨੀ ਹੈਂ, ਸਵੇਰ ਦੀ ਮੇਰੀ ਲੇਬਰ ਬੈਠੀ ਆ ਫਰੀ ਦੀ, ਹੁਣ ਦੱਸੋ ਕਿਵੇਂ ਕਰੀਏ, ਇੰਨਾ ਨੁਕਸਾਨ ਹੋਇਆ।
ਆ ਗੱਲ ਕਰਵਾਓ ਤੁਸੀਂ ਮੇਰੀ।
ਲੈ ਕਰ ਲਓ ਗੱਲ, ਹਲ ਫੜੋ ਇਹ ਗੱਲ ਕਰ।
ਹੈਲੋ।
ਉਹ ਤੂੰ ਕਿੱਥੇ ਰਹਿ ਗਿਆ ਸੀ ਓਏ? ਪੱਕਾ ਤੂੰ ਖਾਣ ਪੀਣ ਲੱਗ ਗਿਆ ਹੋਣਾ। ਇੱਕ ਤਾਂ ਸਾਲਾ ਤੇਰਾ ਖਾਣਾ ਪੀਣਾ ਨਹੀਂ ਮੁੱਕਦਾ ਹੈਗਾ ਸਾਰਾ ਦਿਨ। ਉਹ ਮਾਲ ਪੱਤੇ ਤੋਂ ਸਾਹ ਲੈ ਲਿਆ ਕਰ।
ਨਹੀਂ, ਉਹ ਐਕਸੀਡੈਂਟ ਹੋ ਗਿਆ ਸੀ ਜੀ।
ਉਹ ਗੱਡੀ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਜੀ।
ਤੂੰ ਐਂ ਕਰ, ਮੇਰੀ ਗੱਲ ਕਰਵਾ ਉਹਦੇ ਨਾਲ। ਨਾਲੇ ਜੇ ਉਹਨੇ ਜ਼ਿਆਦਾ ਪੈਸੇ ਕੱਟੇ ਨਾ, ਤਾਂ ਤੂੰ ਆਪਣਾ ਕੰਮ ਨਾ ਪੁੱਤ ਹੁਣ ਨਵਾਂ ਲੱਭ ਲਈ।
ਠੀਕ ਹੈ ਜੀ, ਕਰਾਨਾ ਜੀ। ਲਓ।
ਹੈਲੋ, ਚਲੋ ਠੀਕ ਆ ਜੀ, ਇਸ ਵਾਰ ਤਾਂ ਮੈਂ ਪੇਮੈਂਟ ਪਾ ਦੇਣਾ ਲੱਖ ਰੁਪਈਆ, ਪਰ ਅਗਲੀ ਵਾਰੀ ਨਾ ਆਹ ਬੰਦਿਆਂ ਨੂੰ ਨਾ ਭੇਜਿਓ, ਕੋਈ ਚੱਜ ਦੇ ਡਰਾਈਵਰ ਭੇਜਿਓ। ਠੀਕ ਆ, ਮੈਂ ਪਾਉਣਾ ਪੇਮੈਂਟ। ਲੈ ਫੜੋ ਓਏ, ਪਹਿਲਾਂ ਜਾ ਕੇ ਨਾ ਗੱਡੀ ਵਿਹਲੀ ਕਰਾ ਦਿਓ, ਚਾਹ ਚੂ ਬਾਅਦ ਚ ਪੀ ਲਿਓ, ਕਿਤੇ ਹੁਣ ਚੌਕੜਾ ਝੁਲਸਣ ਲੱਗ ਜਾਓ। ਸਾਲਿਆਂ ਨੇ ਮੂਡ ਖਰਾਬ ਕਰਾਤਾ।
ਚਲੋ ਠੀਕ ਹੈ ਜੀ।
ਚੰਗਾ।
ਲੈ ਓ ਬਾਈ, ਆ ਗਿਆ ਢਾਬਾ।
ਹੋਰ ਬਾਈ ਰੋਟੀ ਖਾਈਏ ਯਾਰ, ਭੁੱਖ ਲੱਗ ਰਹੀ ਆ।
ਹੋਰ ਯਾਰ, ਨਾਲੇ ਇੰਨਾ ਟਾਈਮ ਹੋ ਗਿਆ ਯਾਰ, ਘਰੇ ਗੱਲ ਨਹੀਂ ਹੋਈ ਹੈਗੀ।
ਉਹ ਚੱਲ ਬਾਈ ਕਰ ਲਈ ਗੱਲ।
ਹਾਂ, ਆ ਮਾਰ ਬਾਈ ਨੂੰ ਬਾਜ ਯਾਰ, ਮੰਗਾ ਕੁਛ ਖਾਣ ਵਾਸਤੇ, ਭੁੱਖ ਲੱਗ ਰਹੀ ਆ।
ਕੋਈ ਨਹੀਂ ਬਾਈ, ਕਹਿੰਦੇ ਆ। ਆ ਬਾਈ ਲਾਈ ਕਰਾਰੀ ਦਾਲ ਲਾ ਦੇ ਕੋਈ,
ਉਹ ਕੋਈ ਗੱਲ ਨਹੀਂ ਵੀਰੇ, ਜੇ ਹੋਰ ਕੁਝ ਚਾਹੀਦਾ ਹੋਇਆ ਦੱਸ ਦਾਂਗੇ। ਹਾਂ, ਆਹ ਲਾ ਦੇ ਪਹਿਲਾਂ।
ਲਿਆ ਰੋਟੀ ਕੜਕ ਲਾ ਦੀ ਚੋਪੜ ਕੇ।
ਆਏ, ਅੱਜ ਤਾਂ ਥੱਕ ਗਏ ਬਾਈ ਓਏ।
ਓਏ ਹੋਰ ਬਾਈ,
ਉਹ ਇੱਕ ਤਾਂ ਬਾਈ ਨਾ ਲੋਕਾਂ ਪਾਣੇ ਆਪਣਾ ਮਹਿਕਮਾ ਬਹੁਤ ਬਦਨਾਮ ਆ। ਇੱਕ ਤਾਂ ਢਾਬੇ ਦੀਆਂ ਰੋਟੀਆਂ ਖਾ ਖਾ ਕੇ ਨਾ ਸਾਲਾ ਮਨ ਅੱਕਿਆ ਪਿਆ।
ਉਹ ਸਹੀ ਗੱਲ ਆ ਬਾਈ, ਪਤਾ ਨਹੀਂ ਘਰ ਦੀ ਰੋਟੀ ਆਪਾਂ ਨੂੰ ਕਦੋਂ ਨਸੀਬ ਹੋਣੀ ਆ।
ਹੋਰ ਯਾਰ, ਘਰ ਤੋਂ ਜ਼ਿਆਦਾ ਯਾਰ। ਤੂੰ ਬੈਠ ਬਾਈ, ਮੰਗਾ ਕੁਛ, ਇੰਨੇ ਮੈਂ ਘਰੇ ਫੋਨ ਕਰਿਆ ਮਾਂ।
ਆਹੋ ਚੱਲ ਕਰਿਆ, ਦੱਸਦੀ ਸੁੱਖ ਸਾਂ ਦਾ ਵੀ।
ਹੋਰ ਪਤਾ ਸਤਾ ਲੈ ਲਾਂ ਯਾਰ। ਹਾਂ, ਕੋਈ ਨਹੀਂ ਬਾਈ, ਕੋਈ ਨਹੀਂ।
ਉਹ ਲਿਆ ਬਾਈ ਛੇਤੀ ਓਏ, ਭੁੱਖ ਬੜੀ ਲੱਗੀ ਆ।
ਹੈਲੋ, ਹਾਂ ਸਿਮਰਨ, ਕਿਵੇਂ ਆ?
ਮੈਂ ਤਾਂ ਠੀਕ ਹਾਂ, ਪਰ ਪਰਮ ਨਹੀਂ ਠੀਕ।
ਕੀ ਹੋਇਆ ਉਹਨੂੰ?
ਉਹਨੂੰ ਬਸ ਬੁਖਾਰ ਹੋਇਆ ਤੇ ਥੋੜ੍ਹੀ ਜਿਹੀ ਸੱਟ ਲੱਗੀ ਹੈ।
ਕਿਉਂ ਦਵਾਈ ਨਹੀਂ ਦਵਾਈ ਦਿੰਦੇ ਉਹਨੂੰ?
ਪਿੰਡ ਵਾਲੇ ਡਾਕਟਰ ਤੋਂ ਦਵਾਈ ਦਵਾਈ ਸੀ, ਪਰ ਇਹਨੂੰ ਫਰਕ ਹੀ ਨਹੀਂ ਪਿਆ। ਨਾਲੇ ਮੈਂ ਕੀ ਕਹਿੰਦੀ ਸੀ, ਜੇ ਤੁਸੀਂ ਘਰੇ ਆ ਜਾਓ ਤਾਂ ਪਰਮ ਵੀ ਤੁਹਾਨੂੰ ਬੜਾ ਯਾਦ ਕਰਦਾ ਹੈ।
ਉਹ ਕੋਈ ਗੱਲ ਨਹੀਂ ਯਾਰ, ਮੈਂ ਕੋਸ਼ਿਸ਼ ਕਰਦਾ ਆ, ਜੇ ਮੇਰੇ ਤੋਂ ਆਇਆ ਗਿਆ, ਨਹੀਂ ਫਿਰ ਪੈਸੇ ਪਾ ਦੂੰਗਾ।
ਹਾਂਜੀ, ਧਿਆਨ ਤਾਂ ਮੈਂ ਰੱਖ ਹੀ ਰਹੀ ਹਾਂ। ਅੱਛਾ, ਤੁਸੀਂ ਥੋੜ੍ਹੇ ਜਿਹੇ ਪੈਸੇ ਭੇਜ ਦਿਓ, ਮੈਂ ਇਹਨੂੰ ਦਵਾਈ ਦਵਾਉਣੀ ਆ।
ਕੋਈ ਗੱਲ ਨਹੀਂ, ਮੈਂ ਦੇਖਦਾ ਪੈਸਿਆਂ ਵਾਲਾ।
ਹਾਂਜੀ, ਜਿੰਨੇ ਕੁ ਪੈਸੇ ਤੁਸੀਂ ਪਹਿਲਾਂ ਦੇ ਕੇ ਗਏ ਸੀ, ਓਨੇ ਕੁ ਨਾਲ ਤਾਂ ਘਰ ਦਾ ਹੀ ਖਰਚਾ ਚੱਲਦਾ ਹੈ ਮਸਾਂ।
ਮ- ਮੈਂ ਕੋਸ਼ਿਸ਼ ਕਰਦਾ ਆ।
ਹਾਂਜੀ, ਦੇਖ ਲਿਓ ਜਿਵੇਂ ਤੁਹਾਨੂੰ ਠੀਕ ਲੱਗੇ।
ਚੱਲ ਠੀਕ ਆ। ਸਾਲਾ ਟੈਨਸ਼ਨ ਫਰੀ ਹੋਣ ਵਾਸਤੇ ਫੋਨ ਕਰਿਆ ਸੀ, ਇੱਕ ਤੋਂ ਇੱਕ ਟੈਨਸ਼ਨ ਹੋਰ ਪੈ ਗਈ। ਹੋਰ ਕੁਝ ਖਾਣਾ?
ਉਹ ਬਸ ਬਾਈ ਰੱਜ ਗਏ ਯਾਰ, ਚੱਲ ਬਾਈ ਚੱਲੀਏ।
ਚੱਲ ਚੱਲਦੇ ਆ ਬਾਈ।
ਕਰ ਲਈ ਭਰਜਾਈ ਨਾਲ ਗੱਲ?
ਉਹ ਹਾਂ ਬਾਈ, ਕਰੀ ਆ ਸਮਕਾ ਤੇ ਉਹਨਾਂ ਦੇ ਇੱਕ ਹੋਰ ਟੈਨਸ਼ਨ ਪਾਤੀ ਯਾਰ।
ਉਹ ਕੀ ਗੱਲ, ਸੁੱਖ ਵੀ ਆ?
ਉਹ ਸੁੱਖ ਤਾਂ ਹੈਗੀ ਆ, ਉਹ ਯਾਰ ਮੁੰਡਾ ਢਿੱਲਾ ਹੋ ਗਿਆ।
ਜਿਆਦੇ ਢਿੱਲਾ ਤਾਂ ਨਹੀਂ?
ਨਾ, ਐਵੇਂ ਤਾਂ ਦਵਾਈ ਦਵਾਤੀ।
ਅੱਛਾ
ਉਹਦਾ ਤੇਰੀ ਭਰਜਾਈ ਐਂ ਕਹਿੰਦੀ ਸੀ ਵੀ ਮਾੜੇ ਮੋਟੇ ਪੈਸੇ ਪਾ ਦਿਓ, ਵੀ ਪੈਸੇ ਨਾਲੇ ਤਾਂ ਘਰ ਦਾ ਖਰਚਾ, ਨਾਲੇ ਦਵਾਈ ਬੂਟੀ ਲਿਆਣੀ ਪੈਂਦੀ ਆ।
ਚੱਲ ਕੋਈ ਨਾ,
ਚੱਲ ਦੇਖਦਾ ਫਿਰ, ਕਰਦਾ ਮਾਲਕ ਨਾਲ ਗੱਲ।
ਆ ਮਾਲਕ ਨੂੰ ਕਹਿ ਦੀ ਯਾਰ, ਪਾ ਦੂਗਾ ਪੈਸੇ।
ਉਹ ਮਾਲਕ ਦਾ ਵੀ ਪਤਾ ਹੀ ਆ ਯਾਰ, ਪਹਿਲੀ ਤਾਂ ਪਿੱਟੀ ਜਾਂਦਾ।
ਉਹ ਚੱਲ ਹੁਣ ਯਾਰ ਫਿਰ ਐਨੇ ਚ ਨਹੀਂ ਖੜੂਗਾ ਆਪਣੇ ਚ, ਹੋਰ ਕਦੋਂ ਖੜੂਗਾ ਉਹ।
ਚੱਲ ਚੱਲੀਏ ਫਿਰ, ਤਾਂ ਹੀ ਨਿਬੜੂਗੀ ਬਾਤ।
ਚੱਲ ਚੱਲੀਏ। ਹੋਰ।
ਹਾਂ, ਆ ਕਿੰਨੇ ਪੈਸੇ ਹੋ ਗਏ ਬਾਈ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮ- ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਹੂੰ।
ਮੈਂ ਘਰੇ ਜਾਣਾ ਸੀ, ਮੈਨੂੰ ਨਾ ਛੁੱਟੀ ਚਾਹੀਦੀ ਆ।
ਉਹ ਮੈਂ ਲਾਇਆ ਤੇਰਾ ਹਿਸਾਬ, ਮੇਰਾ ਤਾਂ ਐਂ ਦਿਲ ਕਰਦਾ ਵੀ ਤੇਰੀ ਮੈਂ ਪੱਕੀ ਓ ਛੁੱਟੀ ਕਰਦਾ।
ਉਹ ਨਾ ਜੀ, ਐਵੇਂ ਨਾ ਕਰੋ ਜੀ, ਮੈਨੂੰ ਤਾਂ ਹੋਰ ਕੋਈ ਕੰਮ ਵੀ ਨਹੀਂ ਆਉਂਦਾ ਡਰਾਈਵਰੀ ਤੋਂ ਬਿਨਾਂ ਜੀ।
ਅੱਛਾ, ਕਿੰਨੇ ਦਿਨ ਲਈ ਜਾਣਾ ਆ?
ਮੈਂ ਤਿੰਨ ਚਾਰ ਦਿਨ ਵਾਸਤੇ ਕਹਿ ਰਿਹਾ ਸੀ ਜੀ, ਤੇ ਇੱਕ ਉਹ ਅ, ਪੈਸੇ ਵੀ ਦੇ ਦਿੰਦੇ ਜੀ।
ਮੈਂ ਕਿਹਾ ਸੀ ਨਾ, ਤੇਰਾ ਡਰਾਈਵਰੀ ਕਿੰਨੀ ਘੱਟ ਧਿਆਨ, ਪੈਸਿਆਂ ਕਿ ਨਹੀਂ ਜ਼ਿਆਦਾ ਰਹਿੰਦਾ ਹਰ ਟਾਈਮ। ਚੱਲ ਕੋਈ ਨਹੀਂ, ਕਰ ਦੂੰਗਾ ਤੇਰੇ ਪੈਸੇ, ਲੈ ਕਰੇ ਦਿੰਦਾ, ਤੂੰ ਵੀ ਕੀ ਯਾਦ ਰੱਖੇਂਗਾ। ਆ ਚੈੱਕ ਕਰ, ਆ ਗਏ ਹੁਣੇ ਤੈਨੂੰ ਪੈਸੇ।
ਇਹ ਤਾਂ ਬਹੁਤ ਘੱਟ ਨੇ ਜੀ।
ਥੋੜੇ ਨੇ? ਓਏ, ਜਿਹੜਾ ਤੂੰ ਨੁਕਸਾਨ ਕਰਿਆ ਪਰਸੋਂ ਮਾਲ ਲੈ ਕੇ ਆਂਦੇ ਵੇਲੇ, ਉਹਦਾ ਕੀ ਕਰਾਂ? ਉਹਦਾ ਵੀ ਤਾਂ ਕੁਛ ਪਰਸੈਂਟ ਤੇਰੇ ਕਿ ਨਹੀਂ ਪਾਣਾ ਹੀ ਆ। ਹੁਣ ਸਾਰਾ ਮੈਂ ਇਕੱਲਾ ਥੋੜੀ ਨਾ ਚੱਲੂਗਾ।
ਉਹਦੇ ਵਿੱਚ ਮੇਰਾ ਕੀ ਕਸੂਰ ਹੈ ਜੀ?
ਡਰਾਈਵਰ ਬੰਦਾ ਆ ਤੂੰ, ਤੇਰਾ ਕਸੂਰ ਨਹੀਂ ਹੋਊਗਾ ਹੋਰ ਕਿਹਦਾ ਹੋਊਗਾ? ਤੂੰ ਧਿਆਨ ਰੱਖਿਆ ਕਰ ਹਰ ਇੱਕ ਚੀਜ਼ ਦਾ।
ਉਹ ਮੈਂ ਤਾਂ ਤੁਹਾਨੂੰ ਕਿਹਾ ਸੀ ਜੀ ਵੀ ਇਹਦੇ ਟਾਇਰ ਪਵਾ ਦਿਓ, ਹੁਣ ਘਸੇ ਹੋਏ ਟਾਇਰਾਂ ਨਾਲ ਜਾਊਂਗਾ, ਟਾਇਰ ਪੜ ਜਾਂਦੇ ਨੇ ਜੀ ਰਸਤੇ ਦੇ ਵਿੱਚ, ਅਸੀਂ ਤਾਂ ਆਪ ਖੱਜਲ ਹੁੰਨੇ ਆ ਜੀ।
ਉਹ ਚੱਲ ਚੰਗਾ, ਮੈਨੂੰ ਹਰ ਟਾਈਮ ਤੂੰ ਖਰਚੀ ਕਰਾਉਂਦਾ ਰਹਿਣਾ ਆ। ਚੱਲ ਜਾ ਆ ਤੂੰ, ਛੁੱਟੀ ਕੋਈ ਗੱਲ ਨਹੀਂ ਕਰਵਾ ਦੂੰਗਾ ਮੈਂ ਤੇਰਾ ਆਹ ਬ੍ਰੇਕਾਂ ਬਰੂਕਾਂ ਦਾ ਕੰਮ, ਨਾਲੇ ਟਾਇਰਾਂ ਦਾ। ਠੀਕ ਆ।
ਚੰਗਾ ਜੀ। ਹੋ ਗਈ ਲੌਕ, ਚੱਲ ਚੱਲੀਏ ਘਰੇ।
ਚੱਲੀਏ।
ਹੋਰ ਬਾਈ।
ਉਹ ਬਾਈ ਆਹ ਦੇਖ ਮਨਦੀਪ ਨੂੰ, ਇਹ ਵੀ ਤਾਂ ਯਾਰ ਡਰਾਈਵਰ ਆ, ਕੈਨੇਡਾ 'ਚ ਇਹਦੀ ਕਿੰਨੀ ਟੌਰ ਆ।
ਉਹ ਬਾਈ ਜੇ ਕੈਨੇਡਾ 'ਚ ਡਰਾਈਵਰੀ ਕਰਦਾ ਨਾ ਤਾਂ ਹੀ ਇਹਦੀ ਟੌਰ ਆ, ਉਰੇ ਤਾਂ ਦੇਖ ਲੈ ਆਪਣਾ ਕਿੰਨਾ ਮਾੜਾ ਹਾਲ ਆ।
ਯਾਰ ਇੱਕ ਟਾਈਮ ਸੀ ਡਰਾਈਵਰੀ ਨੂੰ ਨਾ ਆਪਣੇ ਕਿੰਨਾ ਚੰਗਾ ਸਮਝਦੇ ਸੀ, ਪਰ ਅੱਜ ਕੱਲ੍ਹ ਦੇਖ ਲਾ।
ਉਹ ਅੱਜ ਕੱਲ ਤਾਂ ਲੋਕ ਐਂ ਕਹਿੰਦੇ ਨੇ, ਜੇ ਕਹਿੰਦੇ ਕਿਸੇ ਨਾਲ ਦੁਸ਼ਮਣੀ ਕੱਢਣੀ ਹੋਵੇ ਤਾਂ ਉਹਨੂੰ ਆਹ ਕੰਮ ਦੀ ਰਾਏ ਦੇ ਦਿਓ।
ਚੱਲ ਬਾਈ ਹੁਣ ਤਾਂ ਘਰੇ ਜਾ ਕੇ ਚੈਨ ਮਿਲੂਗਾ, ਹਾਂ ਸੜਕਾਂ ਤੇ ਫਿਰ ਫਿਰ ਕੇ ਤਾਂ ਅੱਕ ਗਏ ਯਾਰ।
ਉਹ ਬਾਈ ਤੈਨੂੰ ਘਰੇ ਜਾ ਕੇ ਤਾਂ ਮਿਲ ਜੂਗਾ, ਇੱਧਰ ਤਾਂ ਉਹ ਵੀ ਨਹੀਂ।
ਕੀ ਗੱਲ ਬਾਈ, ਸੁੱਖ ਵੀ ਆ?
ਉਹ ਸੁੱਖ ਤਾਂ ਹੈਗੀ ਆ, ਕਿੱਦਣ ਦੀ ਤੇਰੀ ਭਰਜਾਈ ਫੋਨ ਕਰੀ ਜਾਂਦੀ ਆ ਵੀ ਟਾਈਮ ਨਹੀਂ ਦਿੰਦੇ, ਟਾਈਮ ਨਹੀਂ ਦਿੰਦੇ। ਚੱਲ ਜਾ ਕੇ ਦੇਖਦਾ ਉਹਨੂੰ ਕੀ ਕਹਿੰਦੀ ਆ।
ਚੱਲ।
ਅੱਜ ਤਾਂ ਡੇਢ ਮਹੀਨੇ ਬਾਅਦ ਘਰ ਦੇ ਦਰਸ਼ਨ ਹੋਏ ਨੇ।
ਆ ਗਏ ਤੁਸੀਂ? ਸ਼ੁਕਰ ਹੈ ਕਿਤੇ ਤੁਹਾਡੇ ਵੀ ਦਰਸ਼ਨ ਹੋਏ।
ਉਹ ਜਦੋਂ ਵੀ ਟਾਈਮ ਮਿਲਦਾ ਤੇਰੇ ਕੋਲੇ ਆ ਤਾਂ ਜਾਨਾ ਯਾਰ।
ਅੱਛਾ ਤੁਸੀਂ ਬੈਠੋ, ਮੈਂ ਰੋਟੀ ਲੈ ਕੇ ਆਉਣੀ ਆ।
ਉਹ ਰੋਟੀ ਦਾ ਕੋਈ ਗੱਲ ਨਹੀਂ, ਪਰਮ ਕਿੱਥੇ ਆ?
ਪਰਮ ਬਸ ਸੁੱਤਾ ਹੋਇਆ।
ਠੀਕ ਆ ਹੁਣ?
ਨਹੀਂ ਹਜੇ ਕਿੱਥੇ। ਅੱਛਾ ਮੈਂ ਕੀ ਕਹਿੰਦੀ ਸੀ, ਜਿੱਥੇ ਤੁਸੀਂ ਕੰਮ ਕਰਦੇ ਹੋ ਉਹਨਾਂ ਕੋਲੋਂ ਥੋੜ੍ਹੇ ਜਿਹੇ ਪੈਸੇ ਉਧਾਰ ਚੁੱਕ ਲਓ। ਤੁਹਾਨੂੰ ਪਤਾ ਤਾਂ ਹੈ ਮੀਂਹ ਦਾ ਮੌਸਮ ਹੈ ਤੇ ਆਪਣੇ ਕੋਠੇ ਵੀ ਚੋਂਦੇ ਆ। ਆਪਾਂ ਥੋੜ੍ਹੀ ਜਿਹੀ ਮੁਰੰਮਤ ਹੀ ਕਰਾ ਲਾਂਗੇ, ਨਹੀਂ ਤਾਂ ਬੜੇ ਔਖੇ ਹੋ ਜਾਂਗੇ।
ਯਾਰ ਪੈਸੇ ਕਿੱਥੋਂ ਚੱਕ ਲਾਂ ਮੈਂ, ਉਹਨੇ ਤਾਂ ਪਹਿਲਾਂ ਹੀ ਕੱਟ ਕੇ ਦਿੱਤੇ ਨੇ।
ਕੀ ਇਸ ਵਾਰੀ ਫਿਰ ਕੱਟ ਕੇ ਦਿੱਤੇ ਆ? ਮੇਰੀ ਤਾਂ ਕਿਸਮਤ ਹੀ ਖਰਾਬ ਹੋ ਗਈ ਡਰਾਈਵਰ ਦੇ ਨਾਲ ਵਿਆਹ ਕਰਾ ਕੇ। ਘਰ ਦੇ ਵੀ ਸਾਰੇ ਕੰਮ ਕਰੋ ਤੇ ਬਾਹਰ ਦੇ ਵੀ ਸਾਰੇ ਕੰਮ ਕਰੋ। ਤੁਹਾਨੂੰ ਪਤਾ ਵੀ ਹੈ ਮੈਂ ਕਿੰਨੀ ਔਖੀ ਹੋਈ ਪਈ ਹਾਂ। ਮੇਰੀ ਗੱਲ ਮੰਨੋ, ਮੈਂ ਤੁਹਾਨੂੰ ਕਹਿੰਨੀ ਆ, ਤੁਸੀਂ ਪਲੀਜ਼ ਆ ਡਰਾਈਵਰੀ ਦਾ ਕੰਮ ਛੱਡ ਦਿਓ। ਵੈਸੇ ਵੀ ਆਪਣੀ ਕਿਹੜਾ ਖੁਦ ਦੀ ਗੱਡੀ ਆ।
ਯਾਰ ਹੋਰ ਕੀ ਕਰਾਂ ਫਿਰ ਮੈਂ, ਤੂੰ ਹੀ ਦੱਸ।
ਜੋ ਮਰਜ਼ੀ ਕਰੋ, ਜੇ ਡਰਾਈਵਰੀ ਕਰਨੀ ਹੈ ਨਾ ਤਾਂ ਬਾਹਰ ਜਾ ਕੇ ਕਰੋ, ਚਾਰ ਪੈਸੇ ਤਾਂ ਹੱਥ 'ਚ ਆਉਣਗੇ।
ਉਹ ਯਾਰ ਬਾਹਰ ਵੀ ਤਾਂ ਤਾਂ ਹੀ ਜਾਊਂਗਾ ਜੇ ਚਾਰ ਛਿੱਲੜ ਹੋਣਗੇ।
ਤਾਂ ਫਿਰ ਪੈਸੇ ਪੂਰੇ ਲੈ ਕੇ ਆਇਆ ਕਰੋ ਘਰੇ।
ਸਾਲਾ ਘਰੇ ਆਇਆ ਤੀ ਵੀ ਚੈਨ ਨਾਲ ਬੈਠੂੰਗਾ, ਪਰ ਇੱਥੇ ਵੀ ਕਿੱਥੇ ਚੈਨ। ਚੱਲ ਠੀਕ ਆ ਸਿਮਰਨ, ਮੈਂ ਚੱਲਦਾ ਆ।
ਐਡੀ ਛੇਤੀ? ਹਜੇ ਕੱਲ ਸ਼ਾਮੀ ਤਾਂ ਆਏ ਸੀਗੇ, ਘੱਟੋ ਘੱਟ ਅੱਜ ਦਾ ਦਿਨ ਤਾਂ ਰਹਿ ਜਾਂਦੇ।
ਉਹ ਯਾਰ ਮਾਲਕ ਦਾ ਫੋਨ ਆਇਆ ਤੀ, ਕਹਿੰਦਾ ਗੇੜਾ ਬਣ ਗਿਆ, ਛੇਤੀ ਆ ਜਾ।
ਚੰਗਾ ਠੀਕ ਹੈ, ਆਪਣਾ ਧਿਆਨ ਰੱਖਿਓ ਤੇ ਅਗਲੀ ਵਾਰੀ ਛੇਤੀ ਆਇਓ।
ਚੱਲ ਠੀਕ ਆ ਫਿਰ। ਤੂੰ ਕਰੇਂਗਾ ਗੱਲ?
ਉਹ ਬਾਈ ਤੂੰ ਹੀ ਕਰ ਲੈ ਗੱਲ।
ਚੱਲ ਦੇਖਦਾ ਕੀ ਕਹਿੰਦਾ।
ਹਾਂ
ਹਾਂਜੀ ਹਾਂਜੀ, ਮੈਂ ਭੇਜਦਾ ਜੀ ਗੱਡੀ ਤੁਹਾਡੇ ਕੋਲੇ। ਗੱਡੀ ਤਾਂ ਟਾਈਮ ਨਾਲੇ ਪਹੁੰਚ ਜੂਗੀ, ਬਸ ਤੁਸੀਂ ਪੇਮੈਂਟ ਰੈਡੀ ਰੱਖਿਓ। ਹਾਂਜੀ ਠੀਕ ਹੈ। ਹਾਂ ਆ ਗਿਆ,
ਹਾਂ ਆ ਗਏ ਬਾਈ।
ਚਲੋ ਫਿਰ ਬੈਠੋ ਟਰੱਕ ਤੇ, ਲਾ ਕੇ ਆਓ ਗੇੜਾ।
ਉਹ ਬਾਈ ਅਸੀਂ ਤਾਂ ਨਾ ਹੁਣ ਇਹ ਸੋਚਿਆ ਤੀ ਵੀ ਜਦੋਂ ਤੁਸੀਂ ਟਰੱਕ ਦਾ ਸਾਰਾ ਕੰਮ ਕਰਾ ਕੇ ਦਿਓਗੇ ਅਸੀਂ ਉਦੋਂ ਹੀ ਗੇੜਾ ਲਾਣ ਜਾਵਾਂਗੇ।
ਹੁਣ ਤੂੰ ਮੇਰੇ ਅੱਗੇ ਸ਼ਰਤਾਂ ਰੱਖੇਂਗਾ ਓਏ?
ਬਾਈ ਗੱਲ ਸ਼ਰਤ ਦੀ ਨਹੀਂ ਹੈਗੀ, ਸਾਨੂੰ ਪਤਾ ਅਸੀਂ ਕਿੰਨਾ ਖੱਜਲ ਖਵਾਰ ਹੁੰਨੇ ਆ, ਸਾਰਾ ਸਾਰਾ ਦਿਨ ਨਿਕਲ ਜਾਂਦਾ ਆ ਇੰਨੀ ਧੁੱਪ ਵਿੱਚ, ਇਹਦੇ ਕਦੇ ਟਾਇਰ ਬਦਲ ਲਾ, ਕਦੇ ਕੁਛ ਕਰ ਲਾ, ਇਹਦੇ ਬ੍ਰੇਕਾਂ ਵੀ ਨੀ ਹੁਣ ਚੱਜ ਨਾਲ ਲੱਗਦੀਆਂ। ਜੇ ਕੋਈ ਨਫਾ ਨੁਕਸਾਨ ਹੋ ਗਿਆ ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਜੇ ਮੈਂ ਤੇਰੀ ਗੱਲ ਇਹ ਨਾ ਮੰਨਾਂ ਫੇਰ?
ਉਹ ਬਾਈ ਜੇ ਸਾਨੂੰ ਕੰਮ ਦੀ ਲੋੜ ਆ ਨਾ ਤਾਂ ਡਰਾਈਵਰ ਵੀ ਅੱਜ ਕੱਲ੍ਹ ਚੰਗੇ ਨਹੀਂ ਮਿਲਦੇ, ਇਹ ਗੱਲ ਵੀ ਸੋਚ ਲਿਓ।
ਓਏ ਤੂੰ ਹੈਲਪਰ ਆ ਨਾ, ਹੈਲਪਰ ਬਣ ਕੇ ਰਹਿ। ਆਹ ਕੋਚਿੰਗਾਂ ਦੇ ਰਿਹਾ ਤੂੰ ਇਹਨੂੰ।
ਗੱਲ ਕੋਚਿੰਗ ਦੀ ਨਹੀਂ ਹੈਗੀ ਜੀ, ਤੁਸੀਂ ਆਪ ਦੱਸੋ ਮਹੀਨੇ ਬਾਅਦ ਅਸੀਂ ਘਰੇ ਆਏ ਤੇ ਹਲੇ ਕੱਲ ਪਹੁੰਚੇ ਆ, ਅੱਜ ਫੋਨ ਕਰਕੇ ਤੁਸੀਂ ਫੇਰ ਬੁਲਾ ਲਏ। ਸਾਡਾ ਵੀ ਟੱਬਰ ਹੈ ਜੀ, ਅਸੀਂ ਵੀ ਦੇਖਣਾ ਉਹਨਾਂ ਨੂੰ।
ਮੈਂ ਤੁਹਾਨੂੰ ਫੋਨ ਕੀ ਕਰ ਲਿਆ, ਤੁਹਾਡੀ ਤਾਂ ਆਕੜੇ ਹੋਰ ਹੋ ਗਈ। ਤੁਸੀਂ ਰਹਿਣ ਦਿਓ, ਮੈਂ ਹੋਰ ਨੂੰ ਭੇਜ ਦੇਣਾ ਕਿਸੇ ਨੂੰ, ਜਾਓ। ਜੇ ਤੇਰਾ ਦਿਲ ਨਹੀਂ ਮੰਨਦਾ ਨਾ ਕੰਮ ਕਰਨ ਨੂੰ ਤਾਂ ਰਹਿਣ ਦੇ, ਜਾ, ਮੈਂ ਹੋਰ ਦੇਖ ਲੂੰਗਾ ਡਰਾਈਵਰ। ਮੈਂ ਵੀ ਦੇਖਦਾ ਤੁਹਾਨੂੰ ਕੌਣ ਰੱਖਦਾ ਆ ਇੱਥੇ ਡਰਾਈਵਰ।
ਬਾਈ ਹੁਣ ਤਾਂ ਸੋਚ ਲਿਆ ਵੀ ਆਪਣਾ ਟਰਾਲੀ ਪਾਉਂਗਾ।
ਕੀ
ਮੈਂ ਕਹਿ ਰਿਹਾ ਵੀ ਮੈंने ਸੋਚ ਲਿਆ ਵੀ ਮੈਂ ਹੁਣ ਆਪਣਾ ਟਰਾਲਾ ਹੀ ਪਾਉਂਗਾ।
ਕਾਹਦੇ ਨਾਲ ਪਾਏਗਾ ਟਰੱਕ?
ਮੇਰੇ ਕੋਲ ਇੱਕ ਕਿੱਲਾ ਜ਼ਮੀਨ ਦਾ ਹੈਗਾ।
ਕਿੱਲਾ ਵੇਚ ਕੇ ਟਰੱਕ ਲਏਗਾ?
ਹਾਂਜੀ।
ਵਾਹ ਉਹ ਵਾਹ ਤੇਰੇ।
ਹਾਂ।
ਉਹ ਮੂਰਖ ਬੰਦੇ, ਕਿਸੇ ਸਿਆਣੇ ਬੰਦੇ ਨੇ ਕਿਹਾ ਸੀ ਜ਼ਮੀਨ ਵੇਚ ਕੇ ਟਰੱਕ ਤਾਂ ਪਾਈ ਜਾਂਦੇ ਨੇ, ਪਰ ਟਰੱਕਾਂ ਦੇ ਸਿਰ ਤੋਂ ਜ਼ਮੀਨ ਨਹੀਂ ਲਈ ਜਾਂਦੀ।
ਚੱਲ ਬਾਈ, ਉਹਦੇ 'ਚ ਤੇਰਾ ਤਾਂ ਨਹੀਂ ਕੁਝ ਜਾ ਰਿਹਾ।
ਮੇਰਾ ਕੀ ਜਾਣਾ ਆ, ਮੈਂ ਤਾਂ ਤੈਨੂੰ ਮੁਬਾਰਕਾਂ ਹੀ ਦਊਂਗਾ। ਜਾ ਲੈ ਆ ਟਰੱਕ ਉੱਜੜ ਜੀ। ਉਹ ਜਿਹੜਾ ਤੇਰੇ ਕੋਲ ਇੱਕ ਖੁੱਡਾ ਹੈਗਾ ਉਹਨੂੰ ਸਾਂਭ ਲਾ, ਡਰਾਈਵਰੀ ਕਰ ਰਿਹਾ ਚੰਗਾ ਭਲਾ ਕਰ ਲਾ, ਨਹੀਂ ਉਹ ਕਿੱਲਾ ਵੀ ਜਾਊ ਤੇਰੇ ਹੱਥੋਂ।
ਹੁਣ ਤਾਂ ਬਾਈ ਫਿਰ ਆਪਣਾ ਕੰਮ ਹੀ ਕਰੂੰਗਾ। ਤੂੰ ਦੱਸ ਬਾਈ ਸੈਂਟੀ, ਤੂੰ ਇਹਨਾਂ ਨਾਲ ਰਹੇਂਗਾ ਕਿ ਮੇਰੇ ਨਾਲ ਜਾਏਂਗਾ?
ਬਾਈ, ਆਪਾਂ ਤਾਂ ਤੇਰੇ ਨਾਲ ਆ ਪਹਿਲਾਂ ਤੋਂ ਹੀ, ਜਿੱਥੇ ਮਰਜ਼ੀ ਖੜਾ ਲਾ ਯਾਰ, ਲੈ ਚੱਲ ਜਿੱਥੇ ਮਰਜ਼ੀ।
ਚੱਲ ਚੰਗਾ ਜੀ ਫਿਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਜੀ?
ਠੀਕ ਹੈ ਜੀ।
ਕੀ ਹਾਲ ਹੈ ਜੀ?
ਜੀ।
ਇਹ ਮੁੰਡਾ ਦੋ ਦਿਨ ਤੋਂ ਆ ਰਿਹਾ ਆਪਣੇ ਕੋਲ ਜੀ, ਤੁਸੀਂ ਮਿਲ ਨਹੀਂ ਰਹੇ ਇਹਨੂੰ।
ਅੱਛਾ, ਠੀਕ ਆ।
ਮੁੰਡਾ ਬਹੁਤ ਮਿਹਨਤੀ ਹੈ।
ਓਕੇ।
ਇਹਨਾਂ ਨੂੰ ਆਪਾਂ ਗੱਡੀ ਡਿਲੀਵਰ ਕਰਨੀ ਆ।
ਅੱਛਾ ਅੱਛਾ, ਉਹ ਜਿਹੜੀ ਤੁਸੀਂ ਕੱਲ੍ਹ ਗੱਲ ਕਰ ਰਹੇ ਸੀ ਆਪਣਾ ਉਹ ਛੇ ਚੱਕੀ?
ਬਿਲਕੁਲ ਬਿਲਕੁਲ, ਹਾਂਜੀ। ਬਿਲਕੁਲ, ਹਾਂਜੀ।
ਠੀਕ ਆ, ਠੀਕ ਆ। ਦੇਖੋ ਬਾਈ, ਗੱਡੀ ਤਿਆਰ ਆ ਤੁਹਾਡੀ, ਡਾਕੂਮੈਂਟ ਸਾਰੇ ਮਨਿੰਦਰ ਨੇ ਕਰਤੇ, ਮੈਨੂੰ ਦੱਸੀ ਸੀ ਗੱਲ ਵੀ ਮੁੰਡਾ ਕਹਿੰਦੇ ਆਪਣੇ।
ਬਾਕੀ ਇਹਨਾਂ ਦਾ ਲੋਨ ਕਲੀਅਰ ਆ, ਸਾਰਾ ਕੁਝ ਪੇਪਰ ਡਾਕੂਮੈਂਟ ਰੈਡੀ ਨੇ ਜੀ ਇਹਨਾਂ ਦੇ।
ਓਕੇ।
ਹਾਂ,
ਮੈਨੂੰ ਮਨਿੰਦਰ ਨੇ ਸਾਰੀ ਗੱਲ ਦੱਸਤੀ ਸੀ ਵੀ ਦੋ ਦਿਨ ਪਹਿਲਾਂ ਤੁਸੀਂ ਮਿਲੇ ਹੋਣੇ। ਐਕਚੁਅਲੀ ਮੈਂ ਹੈ ਨਹੀਂ ਸੀਗਾ, ਬਾਹਰ ਗਿਆ ਹੋਇਆ ਸੀ ਕਿਤੇ। ਕੋਈ ਨਹੀਂ, ਗੱਡੀ ਤੁਹਾਡੀ ਓਕੇ ਆ, ਸਾਰਾ ਡਾਕੂਮੈਂਟ ਤੁਹਾਡੇ ਕਰਤੇ, ਲੋਨ ਤੁਹਾਡਾ ਹੋ ਗਿਆ। ਅੱਜ ਤੁਹਾਨੂੰ ਗੱਡੀ ਡਿਲੀਵਰ ਕਰ ਦੂਗਾ ਮਨਿੰਦਰ, ਟੈਨਸ਼ਨ ਨਾ ਲਓ, ਕਲੀਅਰ ਤੁਹਾਡਾ ਸਾਰਾ ਕੰਮ।
ਠੀਕ ਹੈ ਜੀ, ਧੰਨਵਾਦ ਜੀ।
Okay okay.
ਚੰਗਾ ਜੀ।
ਠੀਕ ਹੈ ਸਰ, ਮੈਂ ਗੱਡੀ ਇਹਨਾਂ ਨੂੰ ਡਿਲੀਵਰ ਕਰਵਾ ਦਾਂ ਫਿਰ।
ਹਾਂ ਮਨਿੰਦਰ, ਤਸੱਲੀ ਕਰਵਾ ਦੀ ਬਾਈਆਂ ਦੀ ਪੂਰੀ।
Okay sir, okay.
Okay.
ਪਹਿਲਾਂ ਘਰੇ ਦੱਸ ਦਿੰਨਾ, ਉਹ ਵੀ ਵਿਚਾਰੀ ਪਰੇਸ਼ਾਨ ਰਹਿੰਦੀ ਆ। ਹੈਲੋ, ਹਾਂ ਸਿਮਰਨ, ਵਧਾਈਆਂ ਹੁਣ, ਆਪਾਂ ਨਵੀਂ ਗੱਡੀ ਲੈ ਲਈ।
ਸੱਚੀ? ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ, ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਹੋ ਰਿਹਾ। ਅੱਛਾ, ਤੁਸੀਂ ਘਰ ਕਦੋਂ ਆਓਗੇ?
ਉਹ ਮੇਰੀ ਗੱਲ ਸੁਣ, ਉਹ ਨਵੀਂ ਗੱਡੀ ਲਈ ਆ, ਹੁਣ ਗੇੜਾ ਗੂੜਾ ਲਾ ਕੇ ਆਉਂਗਾ।
ਅੱਛਾ ਠੀਕ ਹੈ, ਜਿਵੇਂ ਤੁਹਾਨੂੰ ਠੀਕ ਲੱਗੇ, ਪਰ ਛੇਤੀ ਘਰ ਆਇਓ, ਬਹੁਤ ਟਾਈਮ ਹੋ ਗਿਆ ਤੁਹਾਨੂੰ ਘਰੇ ਆਇਆਂ ਨੂੰ।
ਠੀਕ ਆ, ਤੂੰ ਵੀ ਆਪਣਾ ਧਿਆਨ ਰੱਖੀ।
ਮੇਰਾ ਬਹੁਤ ਬਹੁਤ ਸ਼ੁਕਰ ਹੈ ਪਰਮਾਤਮਾ।
ਮਾਲਕ ਨੂੰ ਵੀ ਡੱਬਾ ਦੇ ਆਵਾਂ, ਉਹਨਾਂ ਨੂੰ ਵੀ ਬੜੀ ਖੁਸ਼ੀ ਹੋਊਗੀ।
ਓ ਆ ਬਈ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ। ਆ ਲਓ ਜੀ ਡੱਬਾ।
ਇਹ ਕਾਹਦਾ?
ਉਹ ਗੱਡੀ ਪਾ ਲਈ ਜੀ ਆਪਾਂ ਨੇ।
ਓ ਵਾਹ ਬਾਈ ਵਾਹ, ਮੁਬਾਰਕਾਂ ਤੈਨੂੰ। ਉਹ ਮੈਨੂੰ ਪਤਾ ਸੀ ਇੱਕ ਨਾ ਇੱਕ ਦਿਨ ਤੂੰ ਕੁਛ ਨਾ ਕੁਛ ਜ਼ਰੂਰ ਕਰੇਗਾ, ਕਿਉਂਕਿ ਤੂੰ ਜਿੱਦੀ ਰਿਹਾ ਸ਼ੁਰੂ ਤੋਂ। ਇਹਦੇ ਲਈ ਤੈਨੂੰ ਮੁਬਾਰਕਾਂ ਯਾਰ। ਆ ਨਾਲੇ ਨਾ ਜੋ ਕੁਛ ਮੈਂ ਤੈਨੂੰ ਬੋਲਿਆ ਆ ਮੰਦਾ ਚੰਗਾ, ਮੈਂ ਆਖਰ ਨੂੰ ਮਾਲਕ ਆ, ਮੈਨੂੰ ਬੋਲਣਾ ਪੈਂਦਾ ਆ, ਮੇਰੀ ਮਜਬੂਰੀ ਆ ਹਨਾ। ਉਹਨਾਂ ਚੀਜ਼ਾਂ ਲਈ ਮੈਨੂੰ ਮਾਫ ਕਰੀ ਤੂੰ, ਪਰ ਮੈਨੂੰ ਮਾਣ ਆ ਵੀ ਤੂੰ ਮੇਰੇ ਕੋਲ ਡਰਾਈਵਰ ਰਿਹਾ ਆ ਤੇ ਤੈਨੂੰ ਕੁਛ ਕਰਕੇ ਦਿਖਾਇਆ ਅੱਜ।
ਬਸ ਤੁਹਾਡੀ ਮਿਹਰਬਾਨੀ ਹੈ ਜੀ।
ਸੱਚੀ ਯਾਰ ਬੜੀ ਖੁਸ਼ੀ ਹੋਈ ਮੈਨੂੰ। ਆ ਜਾ ਚਾਹ ਪਾਣੀ ਪੀਨੇ ਅੰਦਰ।
ਨਾ ਜੀ ਨਾ, ਧੰਨਵਾਦ ਜੀ। ਹੁਣ ਅੱਗੇ ਘਰੇ ਵੀ ਜਾਣਾ ਆ, ਉੱਥੇ ਵੀ ਡੱਬਾ ਲੈ ਕੇ ਜਾਊਂਗਾ। ਮੈਨੇ ਸੋਚਿਆ ਮੈਂ ਪਹਿਲਾਂ ਜਾ ਕੇ ਡੱਬਾ ਤੁਹਾਨੂੰ ਦਵਾਂ।
ਆ ਨਾਲੇ ਨਾ ਕੱਲਾ ਡੱਬੇ ਨਾਲ ਨਹੀਂ ਸਰਨਾ, ਆ ਬੋਤਲ ਵੀ ਲੈ ਕੇ ਆਈ, ਠੀਕ ਆ ਮੇਰੇ ਵਾਸਤੇ।
ਨਾ ਕੋਈ ਗੱਲ ਨਹੀਂ, ਅਗਲੇ ਗੇੜੇ ਤੋਂ ਲੈ ਕੇ ਆਊਂਗਾ ਜੀ।
ਚੱਲ ਮੁਬਾਰਕਾਂ ਤੈਨੂੰ।
ਚੰਗਾ ਚੰਗਾ, ਧੰਨਵਾਦ ਜੀ।
ਆ ਲੈ ਫਿਰ ਵੀਰ ਚਾਬੀਆਂ, ਤੈਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਧੰਨਵਾਦ ਵੀਰੇ, ਆਹ ਸਭ ਕੁਝ ਨਾ ਤੁਹਾਡੀ ਕਿਰਪਾ ਨਾਲ ਹੀ ਹੋਇਆ ਬਾਈ।
ਚੱਲ ਹੁਣ ਦੱਬ ਕੇ ਮਿਹਨਤ ਕਰੀ ਫਿਰ।
ਠੀਕ ਹੈ ਵੀਰੇ। ਵਾਹਿਗੁਰੂ ਤੇਰਾ ਸ਼ੁਕਰ ਆ ਪ੍ਰਮਾਤਮਾ, ਸੱਚੇ ਪਿਤਾ ਪ੍ਰਮਾਤਮਾ ਸੁੱਖ ਰੱਖੀ ਦਾਤਿਆ।
ਆ ਬਾਈ ਚਾਹ ਲਾਈ ਦੋ ਕੜੀਆਂ ਆਈਆਂ।
ਉਹ ਦੇਖ ਲਾ ਬਾਈ ਸੈਂਟੀ, ਵਧੀਆ ਗੇੜਾ ਲੱਗ ਗਿਆ, ਚੰਗੇ ਪੈਸੇ ਬਣ ਗਏ ਇਸ ਵਾਰ।
ਉਹ ਬਾਈ ਨਵੀਂ ਮਸ਼ੀਨਰੀ ਦਾ ਇਹਦਾ ਫਾਇਦਾ, ਬਾਟ ਵੜਦੀ ਜਾਂਦੀ ਆ ਯਾਰ।
ਹਾਂ ਇਹ ਤਾਂ ਗੱਲ ਹੈਗੀ ਆ। ਆ ਲੈ ਸੈਂਟੀ, ਮੈਂ ਤੇਰੇ ਖਾਤੇ 'ਚ ਪੈਸੇ ਪਾਤੇ। ਇੱਕ ਕੰਮ ਕਰੀ, ਜੇ ਘਰੇ ਹੋਰ ਕੋਈ ਲੋੜ ਹੋਈ ਨਾ ਤਾਂ ਉਹ ਵੀ ਦੱਸ ਦੀ।
ਧੰਨਵਾਦ ਬਾਈ ਤੇਰਾ, ਜਿਹੜਾ ਟਾਈਮ ਸਿਰ ਯਾਰ ਪੈਸੇ ਪਾ ਦਿੰਦਾ, ਘਰੇ ਖਰਚਾ ਪਾਣੀ ਕਰ ਲੈਂਦੇ ਨੇ।
ਲੈ ਯਾਰ ਧੰਨਵਾਦ ਵਾਲੀ ਇਹਦੀ ਕੀ ਗੱਲ ਆ। ਉਹ ਪਤੰਦਰਾ, ਤੂੰ ਸਾਰਾ ਦਿਨ ਮੇਰੇ ਨਾਲ ਸੜਕਾਂ ਤੇ ਫਿਰਦਾ, ਇਹ ਤਾਂ ਤੇਰੀ ਮਿਹਨਤ ਆ।
ਹਾਂ, ਚੱਲ ਠੀਕ ਆ ਬਾਈ।
ਤੂੰ ਇੱਕ ਕੰਮ ਕਰ, ਜੇ ਕੁਝ ਹੋਰ ਵੀ ਖਾਣ ਪੀਣ ਨੂੰ ਮੰਗਾਣਾ ਨਾ ਉਹ ਵੀ ਮੰਗਾ ਲਾ, ਇੰਨੇ ਮੈਂ ਤੇਰੀ ਭਰਜਾਈ ਨੂੰ ਪੈਸੇ ਪਾ ਦਾਂ।
ਉਹ ਨਾ ਬਾਈ, ਬਸ ਚਾਹ ਹੀ ਪੀਵਾਂਗੇ ਯਾਰ। ਆ ਲਾਈ ਕਰਾਂ।
ਹੈਲੋ, ਹਾਂ ਹਾਂ ਵਧੀਆ ਸਿਮਰਨ, ਆ ਤੈਨੂੰ ਪੈਸੇ ਪਾਤੇ, ਆ ਸ਼ਾਪਿੰਗ ਵਗੈਰਾ ਕਰ ਲਈ। ਚੱਲ ਠੀਕ ਆ, ਚੰਗਾ।
ਜਦੋਂ ਵੀ ਕੋਈ ਟਰੱਕ ਡਰਾਈਵਰ ਵੀਡੀਓ ਬਣਾਉਂਦਾ ਆ ਨਾ, ਜਾਂ ਅਸੀਂ ਛੇ ਜੂਨ ਜੁਲਾਈ ਦੇ ਮਹੀਨੇ 'ਚ ਬਣਾਉਂਦੇ ਹੁੰਦੇ ਆਲਮੋਸਟ, ਇੰਨਾ ਕੁ ਮਤਲਬ ਮਿਹਨਤ ਕਰਨੀ ਪੈਂਦੀ ਆ ਇਸ ਵੀਡੀਓ ਦੇ ਉੱਤੇ। ਬਾਈ ਨੇ ਬਹੁਤ ਮਿਹਨਤ ਕਰੀ ਆ। ਮੇਰੇ ਤਾਂ ਸੀਨ ਸੀਗੇ ਜਿਹੜੇ ਆਫਿਸ ਦੇ ਸੀਗੇ, ਪਰ ਬਾਈ ਨੇ ਆਊਟ ਆਊਟਡੋਰ ਜਾ ਕੇ ਬਹੁਤ ਜ਼ਿਆਦਾ ਸ਼ੂਟ ਕਰਿਆ ਆ ਤੇ ਮੈਨੂੰ ਪਤਾ ਇਹਦਾ ਗਰਮੀ 'ਚ ਇੱਕ ਦਿਨ ਕੀ ਹਾਲ ਹੋ ਗਿਆ ਸੀਗਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਇਸ ਨੂੰ ਹੋਰ ਮੋਟੀਵੇਸ਼ਨ ਮਿਲ ਸਕੇ ਇੱਦਾਂ ਵੱਡੇ ਵੱਡੇ ਪ੍ਰੋਜੈਕਟ ਬਣਾਉਣ ਦੀ। ਸੋ ਟਰੱਕ ਵਾਲੀ ਵੀਡੀਓ ਬਣਾਉਣੀ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਬਹੁਤ ਮਿਹਨਤ ਲੱਗਦੀ ਹੈ ਇਸ ਉੱਤੇ ਤੇ ਬਾਈ ਨੇ ਲਾਈ ਆ ਮਿਹਨਤ। ਆਪ ਦੱਸ ਕੀ ਕਹਿਣਾ ਚਾਹੇਗਾ ਤੂੰ ਇਸ ਮਿਹਨਤ ਦੇ ਬਾਰੇ, ਜਾਂ ਇਸ ਆਡੀਅੰਸ ਨੂੰ ਕੀ ਕਹਿਣਾ ਚਾਹੇਗਾ ਵੀ ਕੀ ਕਰਨਾ?
ਬਾਈ ਜੱਗੀ ਨੇ ਨਾ ਮੈਨੂੰ ਇਹ ਗੱਲ ਕਹੀ ਸੀ, ਕਹਿੰਦਾ ਵੀ ਜੇ ਯਾਰ ਤੈਨੇ ਨਾ ਕੰਮ ਸ਼ੁਰੂ ਕਰਨਾ ਆ ਤਾਂ ਮੈਨੂੰ ਪਹਿਲਾਂ ਟਰੱਕ ਵਾਲੀ ਵੀਡੀਓ ਬਣਾ ਕੇ ਦਿਖਾ ਦੇ, ਠੀਕ ਹੈ। ਇੱਕ ਚੈਲੰਜ ਦਿੱਤਾ ਸੀ ਬਾਈ ਨੇ, ਠੀਕ ਆ, ਉਹ ਆਪਾਂ ਨੇ ਪ੍ਰਮਾਤਮਾ ਦੀ ਕਿਰਪਾ ਨਾਲ ਨਾ ਸਭ ਦੇ ਪਿਆਰ ਨਾਲ ਉਹ ਚੈਲੰਜ ਪੂਰਾ ਕਰਤਾ। ਤੇ ਬਾਕੀ ਤੁਸੀਂ ਆਪੇ ਦ- ਦੱਸੋਗੇ ਕਮੈਂਟਾਂ ਦੇ ਵਿੱਚ ਹੈ ਨਾ ਵੀ ਆਪਾਂ ਨੇ ਕਿੰਨ ਕਿਵੇਂ ਦਾ ਕੀ ਕੰਮ ਕਰਿਆ ਆ, ਹਨਾ।
ਹਾਂ, ਮੈਨੂੰ ਤਾਂ ਵੀਰੇ ਤੇਰੀ ਵੀਡੀਓ ਬਹੁਤ ਵਧੀਆ ਲੱਗੀ ਆ, ਮਤਲਬ ਜਿਹੜੀ ਤੇਰੀ ਸਟੋਰੀ ਆ।
ਤੇ ਤੁਹਾਨੂੰ ਕਿਵੇਂ ਲੱਗਿਆ ਬਾਈ?
ਵੀਡੀਓ ਤਾਂ ਹੁਣ ਜਦ ਆਊਟਪੁੱਟ ਲੋਕਾਂ ਨੇ ਦੇਖ ਕੇ ਦੱਸਣਾ ਹੈ ਕਿ ਕਿੱਦਾਂ ਦੀ ਨਿਕਲੀ ਆ। ਸੋ ਤੁਸੀਂ ਦੱਸਿਓ ਜਰੂਰ, ਪਿਆਰ ਜਰੂਰ ਦਿਓ, ਕਮੈਂਟਸ ਦੇ ਵਿੱਚ ਸ਼ੇਅਰ ਜਰੂਰ ਕਰਿਓ ਤੇ ਲਾਈਕ ਕਰ ਲਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।